ਘਰ ਦੇ ਕਿੱਥੇ ਨੇ? ਤੁਸੀਂ ਇੱਥੇ ਇਕੱਲੇ ਬੈਠੇ ਹੋਏ ਸੀ।
ਸ਼ਾਪਿੰਗ 'ਚ ਬੜਾ ਟਾਈਮ ਲਾਉਂਦੀਆਂ ਉਹ, ਤਾਂ ਕਰਕੇ ਮੈਂ ਘੱਟ ਹੀ ਇੱਥੇ ਬਹਿ ਕੇ ਖੁਸ਼ ਸੀਗਾ।
ਤੂੰ ਜਦ ਆਵੇਂ ਜ਼ੁਲਫ ਕਮਾਵੇਂ, ਬੱਦਲ ਛਾ ਜਾਂਦੇ ਨੇ ਸਾਰੇ। ਤੇ ਕੀ ਸੀਗਾ?
ਦਿਲ ਦੇ ਕੋਲੇ ਆ ਕੇ ਉਹ ਕਰ ਜਾਂਦੇ, ਆਪਾਂ ਉਹ ਨਹੀਂ ਬੰਦੇ ਆਪਾਂ ਰੱਖਣੇ ਦਿਲ ਦੇ ਕੋਲੇ, ਆਪਾਂ ਵਧੀਆ ਯਾਰ ਦੋਸਤ ਵਧੀਆ ਬਣਾਵਾਂਗੇ।
ਅਸੀਂ ਤੇ ਸਭ ਨੂੰ ਇਹ ਕਵਾਂਗੇ ਵੀ ਲੜਾਈ ਝਗੜਿਆਂ ਤੋਂ ਬਚੋ, ਆਪਣੀ ਜ਼ਿੰਦਗੀ ਇੰਜੋਏ ਕਰੋ ਵਧੀਆ ਤਰੀਕੇ ਦੇ ਨਾਲ।
ਫੇਵਰਟ ਸਿੰਗਰ ਉਹ ਆ ਮੈਡਮ, ਇੱਕ ਤਾਂ ਅਮਰਿੰਦਰ ਗਿੱਲ ਆ ਜੀ, ਉਹਦੀ ਕੋਈ ਕੰਟਰੋਵਰਸੀ ਨਹੀਂ, ਤੇ ਇੱਕ ਜਿਹਦੀ ਕੰਟਰੋਵਰਸੀ ਆ ਤੇ ਇਸ ਦੁਨੀਆ 'ਚ ਨਹੀਂ ਰਿਹਾ, ਸਿੱਧੂ ਮੂਸੇ ਵਾਲਾ।
ਸੋ ਤੁਸੀਂ ਆਪਣੇ ਦੋਸਤ ਨੂੰ ਕੀ ਅਜਿਹਾ ਵਾਅਦਾ ਕਰ ਰਹੇ ਹੋ ਇਸ ਨਿਊ ਇਅਰ ਤੇ?
ਕਿ ਮੈਂ ਕਦੇ ਵੀ ਇਹਦਾ ਸਾਥ ਨਹੀਂ ਛੱਡੂੰਗੀ, ਹਮੇਸ਼ਾ ਇਹਦੇ ਔਖੇ ਸੌਖੇ ਟਾਈਮ 'ਚ ਇਹਦੇ ਨਾਲ ਖੜੀ ਹੋਊਂਗੀ।
ਤੇ ਜੇਕਰ ਅੱਜ ਸਿੱਧੂ ਹੁੰਦਾ ਇਸ ਵਕਤ, ਇਸ ਨਵੇਂ ਸਾਲ ਦੇ ਵਿੱਚ, ਤਾਂ ਨਵੀਂ ਯੂਥ ਨੂੰ ਕੀ ਕੁਝ ਸਿੱਖਣ ਨੂੰ ਮਿਲਦਾ ਉਸ ਤੋਂ?
ਉਹਨੇ ਥੋੜੇ ਟਾਈਮ ਦੇ ਵਿੱਚ ਇੰਨੀਆਂ ਬੁਲੰਦੀਆਂ ਨੂੰ ਛੂਹ ਲਿਆ ਸੀਗਾ, ਜਿੱਥੋਂ ਤੱਕ ਆਪਣੇ ਪੰਜਾਬੀ ਸਿੰਗਰਾਂ ਦੇ 20-20 ਸਾਲ ਲੰਘ ਗਏ ਆ, ਉਹਨੇ 3-4 ਸਾਲਾਂ ਦੇ ਵਿੱਚ ਹਾਲੀਵੁੱਡ ਤੱਕ ਹੱਥ ਪਾ ਲਿਆ ਸੀਗਾ ਡਰੇਕ ਵਰਗਿਆਂ ਨਾਲ।
ਸਾਡਾ ਤੇ ਹੁਣ ਫੇਵਰਟ ਸਿੰਗਰ ਰਹਿ ਹੀ ਨਹੀਂ ਗਿਆ, ਗੁਜ਼ਰ ਗਿਆ ਵਿਚਾਰਾ ਸਿੱਧੂ ਮੂਸੇ ਵਾਲਾ ਸੀ, ਮਰ ਗਿਆ, ਹੁਣ ਕੀ ਕਰੀਏ? ਉਹਦੇ ਬੜਾ ਦੁੱਖ ਹੈ ਉਹਦੇ ਵਾਸਤੇ, ਨਹੀਂ ਤੇ ਹੁਣ ਤੱਕ ਤੇ ਉਹਨਾਂ ਬਹੁਤ ਗਾਣੇ ਕੱਢ ਦੇਣੇ ਹਨ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਹਾਂ ਤੁਹਾਡੀ ਪਿਆਰੀ ਹੋਸਟ ਗਗਨ। ਸੋ ਸਾਲ 2023 ਨੂੰ ਅਸੀਂ ਅਲਵਿਦਾ ਕਹਿ ਕੇ 2024 ਯਾਨੀ ਕਿ ਨਵੇਂ ਸਾਲ ਦੇ ਵਿੱਚ ਐਂਟਰੀ ਕਰ ਚੁੱਕੇ ਹਾਂ ਅਤੇ ਇਸ ਖਾਸ ਮੌਕੇ ਤੇ ਅਸੀਂ ਆਏ ਹਾਂ ਲੁਧਿਆਣਾ ਦੇ ਗ੍ਰੈਂਡ ਵਾਕ, ਜਿੱਥੇ ਕਿ ਤੁਸੀਂ ਮੇਰੇ ਆਲੇ ਦੁਆਲੇ ਲੋਕਾਂ ਦੀ ਚਹਿਲ ਪਹਿਲ ਦੇਖ ਸਕਦੇ ਹੋ। ਲੋਕ ਇੱਥੇ ਆਪਣਾ ਨਿਊ ਇਅਰ ਸੈਲੀਬ੍ਰੇਟ ਕਰਨ ਦੇ ਲਈ ਆਏ ਹੋਏ ਨੇ ਅਤੇ ਕੀ ਕੁਝ ਨਵਾਂ ਸੋਚ ਕੇ ਲੈ ਕੇ ਆਏ ਹੋਏ ਨੇ, ਇਹ ਵੀ ਆਪਾਂ ਹੁਣ ਜਾਣਾਂਗੇ। Hello ma'am.
Hello.
Hello ma'am.
Hello.
So ਪਹਿਲਾਂ ਤਾਂ ਤੁਹਾਨੂੰ ਹੈਪੀ ਨਿਊ ਇਅਰ ਦੋਨਾਂ ਨੂੰ।
ਤੁਹਾਨੂੰ ਵੀ।
ਸੋ ਤੁਸੀਂ ਆਪਣਾ ਇਹ ਨਿਊ ਇਅਰ ਕਿਸ ਤਰੀਕੇ ਦੇ ਨਾਲ ਸੈਲੀਬ੍ਰੇਟ ਕਰ ਰਹੇ ਹੋ?
ਅਸੀਂ ਘੁੰਮ ਫਿਰ ਕੇ, ਇੰਜੋਏ ਕਰਕੇ।
ਇਹ ਤੁਹਾਡੇ ਦੋਸਤ ਨੇ?
ਹਾਂਜੀ, ਫਰੈਂਡ।
ਤੁਹਾਡੀ ਦੋਸਤੀ ਨੂੰ ਕਿੰਨਾ ਕੁ ਟਾਈਮ ਹੋ ਗਿਆ ਹੈ?
ਸਾਡੀ ਦੋਸਤੀ ਨੂੰ 4-5 ਸਾਲ ਹੋ ਗਏ ਨੇ।
ਅੱਛਾ, ਸੋ ਤੁਸੀਂ ਆਪਣੇ ਇਸ ਦੋਸਤੀ ਨੂੰ ਕੀ ਨਵੇਂ ਸਾਲ ਦੇ ਵਿੱਚ ਕਹਿ ਲਓ ਕਿ ਵਾਅਦਾ ਕਰ ਰਹੇ ਹੋ ਕਿ ਹਾਂ, ਅਸੀਂ ਅਗਲੇ ਸਾਲ ਵੀ ਆਪਣੇ ਦੋਸਤ ਨੂੰ ਇਹੀ ਪੱਕਾ ਰੱਖਾਂਗੇ?
ਹਾਂਜੀ, ਅਸੀਂ ਇੱਦਾਂ ਹੀ ਰੱਖਾਂਗੇ, ਜਿੱਦਾਂ ਸਾਡੇ 'ਚ ਬੌਂਡ ਆ, ਅਸੀਂ ਟੁੱਟਣ ਨਹੀਂ ਦੇਣਾ ਆਪਣਾ ਬੌਂਡ। ਇੱਦਾਂ ਇੱਕ ਦੂਜੇ ਨੂੰ ਪਿਆਰ ਕਰਾਂਗੇ, ਘੁੰਮਾਂਗੇ ਫਿਰਾਂਗੇ, ਇੰਜੋਏ ਕਰਾਂਗੇ।
ਸੋ ਤੁਸੀਂ ਆਪਣੇ ਦੋਸਤ ਨੂੰ ਕੀ ਅਜਿਹਾ ਵਾਅਦਾ ਕਰ ਰਹੇ ਹੋ ਇਸ ਨਿਊ ਇਅਰ ਤੇ?
ਕਿ ਮੈਂ ਕਦੇ ਵੀ ਇਹਦਾ ਸਾਥ ਨਹੀਂ ਛੱਡੂੰਗੀ, ਹਮੇਸ਼ਾ ਇਹਦੇ ਔਖੇ ਸੌਖੇ ਟਾਈਮ 'ਚ ਇਹਦੇ ਨਾਲ ਖੜੀ ਹੋਊਂਗੀ।
ਠੀਕ ਹੈ।
ਹਾਂਜੀ।
ਤੁਹਾਨੂੰ ਪੰਜਾਬੀ ਗਾਣੇ ਸੁਣਨ ਦਾ ਸ਼ੌਂਕ ਹੈ?
ਹਾਂਜੀ।
ਤੁਹਾਡਾ ਫੇਵਰਿਟ ਸਿੰਗਰ ਕਿਹੜਾ ਹੈ?
ਮੇਰਾ ਫੇਵਰੇਟ ਸਿੰਗਰ ਨਿਰਵੈਰ ਪੰਨੂ ਤੇ ਤਰਸੇਮ ਜੱਸੜ।
ਤੇ ਤੁਹਾਡਾ?
ਨਿਰਵੈਰ ਪੰਨੂ।
ਅੱਛਾ, ਤੇ ਉਹਨਾਂ ਦਾ ਕੋਈ ਅਜਿਹਾ ਗਾਣਾ ਕਿ ਜੋ ਤੁਹਾਡੇ ਸਭ ਤੋਂ ਦਿਲ ਦੇ ਨੇੜੇ ਆ?
ਮੇਰਾ ਉਹਨਾਂ ਦਾ ਫੇਵਰੇਟ ਗਾਣਾ ਹੁਣ ਦੇ ਟਾਈਮ 'ਚ ਹੈਗਾ ਜ਼ੁਲਫ, ਜਿਹੜਾ ਨਿਊ ਆਇਆ ਸੀਗਾ। ਹਾਂਜੀ।
ਤੇ I think so ਤੁਹਾਡਾ ਵੀ ਸੇਮ ਹੀ ਹੋਏਗਾ।
ਹਾਂਜੀ, ਜ਼ੁਲਫ ਐਂਡ ਕਾਫੀ। ਹਾਂਜੀ।
ਤੇ ਕੋਈ ਇੱਕ ਦੋ ਲਾਈਨਾਂ ਸੁਣਾ ਸਕਦੇ ਹੋ ਉਸ ਗਾਣੇ ਦੀਆਂ?
ਆਵਾਜ਼ ਨਹੀਂ ਵਧੀਆ।
ਕੋਈ ਨਹੀਂ, ਇੱਥੇ ਕੋਈ ਕੰਪੀਟੀਸ਼ਨ ਨਹੀਂ ਚੱਲ ਰਿਹਾ, ਬਟ ਤੁਸੀਂ ਸੁਣਾ ਸਕਦੇ ਹੋ।
ਟਰਾਈ ਕਰਦੀ ਹਾਂ। ਤੂੰ ਜਦ ਆਵੇਂ ਜ਼ੁਲਫ ਕਮਾਵੇਂ, ਬੱਦਲ ਛਾ ਜਾਂਦੇ ਨੇ ਸਾਰੇ। ਤੇ ਕੀ ਸੀਗਾ?
ਬਹੁਤ ਸੋਹਣਾ ਗਾਣਾ ਸੁਣਾਇਆ ਤੁਸੀਂ, ਬਹੁਤ ਸੋਹਣਾ। ਪਹਿਲੀ ਲਾਈਨ ਦੇ ਵਿੱਚ ਤੁਸੀਂ ਭੁੱਲ ਗਏ, ਬਟ ਜੋ ਵੀ ਸੀ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ। Thank you so ਮੱਚ ਇੰਨਾ ਪਿਆਰਾ ਸਮਾਂ ਦੇਣ ਦੇ ਲਈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਨੂੰ ਹੈਪੀ ਨਿਊ ਇਅਰ।
ਤੁਹਾਨੂੰ ਵੀ ਬਹੁਤ ਬਹੁਤ ਨਵੇਂ ਸਾਲ ਦੀਆਂ ਮੁਬਾਰਕਾਂ ਤੇ ਦਰਸ਼ਕਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ, ਵਧਾਈਆਂ, ਤੇ ਸਾਰਿਆਂ ਦਾ ਨਵਾਂ ਸਾਲ ਬਹੁਤ ਵਧੀਆ ਚੜ੍ਹੇ, ਰੱਬ ਵਾਹਿਗੁਰੂ ਮਿਹਰ ਕਰੇ, ਸਾਰੇ ਤਰੱਕੀਆਂ ਬਖਸ਼ਣ ਤੇ ਵਧੀਆ ਰਵੇ ਸਾਰਿਆਂ ਦਾ।
ਸਰ, ਤੁਸੀਂ ਆਪਣਾ ਇਹ ਨਿਊ ਇਅਰ ਕਿਸ ਤਰੀਕੇ ਦੇ ਨਾਲ ਸੈਲੀਬ੍ਰੇਟ ਕਰ ਰਹੇ ਹੋ?
ਐਕਚੁਅਲੀ ਮੈਂ ਆਪਦੀ ਫੈਮਿਲੀ ਨਾਲ ਇੱਥੇ ਆਇਆ ਹੋਇਆ ਸੀ ਲੁਧਿਆਣਾ ਤੇ ਸ਼ਾਪਿੰਗ ਦੇ ਵਿੱਚ ਬਿਜ਼ੀ ਆ ਤੇ ਬਸ।
ਤੇ ਤੁਹਾਡੇ ਘਰ ਦੇ ਕਿੱਥੇ ਨੇ? ਤੁਸੀਂ ਇੱਥੇ ਇਕੱਲੇ ਬੈਠੇ ਹੋਏ ਸੀਗੇ।
ਮਿਸਿਸ ਤੇ ਬੱਚਾ ਗਏ ਵੇ ਆ ਸ਼ਾਪਿੰਗ ਕਰਨ ਇੱਧਰ H&M 'ਚ।
ਤੁਸੀਂ ਕਿਉਂ ਨਹੀਂ ਗਏ ਨਾਲ ਉਹਨਾਂ ਦੇ?
ਮੈਂ ਫਿਰ ਲੇਡੀਜ਼ ਨਾਲ ਘੱਟ ਬੜਾ ਸ਼ਾਪਿੰਗ 'ਚ ਬੜਾ ਟਾਈਮ ਲਾਉਂਦੀਆਂ ਉਹ, ਤਾਂ ਕਰਕੇ ਮੈਂ ਘੱਟ ਹੀ ਇੱਥੇ ਬਹਿ ਕੇ ਖੁਸ਼ ਸੀਗਾ।
ਮਤਲਬ ਪਹਿਲੇ ਸਾਲ ਦੇ ਵਿੱਚ ਹੀ ਤੁਹਾਡਾ ਪੂਰਾ ਖਰਚਾ ਹੋਣ ਵਾਲਾ ਵਧੀਆ ਤਰੀਕੇ ਨਾਲ।
ਹੋ ਹੀ ਜਾਂਦਾ ਮੈਡਮ, ਹੋਣ ਵਾਲਾ ਕੀ ਆ। ਹਾਂਜੀ।
ਸੋ ਤੁਸੀਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਸ ਨਵੇਂ ਸਾਲ ਤੇ?
ਯੂਥ ਨੂੰ ਇਹੀ ਮੈਸੇਜ ਆ ਮੇਰਾ, ਜਿਹੜਾ ਭਰਾ ਮੇਰਾ ਬਾਈ ਕੋਈ ਛੋਟਾ ਜਾਂ ਵੱਡਾ ਕੋਈ ਡਰੱਗ ਦੇ ਵਿੱਚ ਪਿਆ ਹੋਇਆ, ਸਾਰਿਆਂ ਨਾਲੋਂ ਪਹਿਲਾਂ ਉਹ ਡਰੱਗ ਕੁਇਟ ਕਰੇ ਆ, ਨਵਾਂ ਸਾਲ ਚੜ੍ਹਿਆ ਤੇ ਆਪਣੇ ਪੇਰੈਂਟਸ ਦੀ ਜਾਣੀ ਕਿ ਉਹਨਾਂ ਦਾ ਬੁਢਾਪਾ ਸਾਂਭੇ, ਜੇ ਨਾ ਕਿ ਨਸ਼ਿਆਂ ਦੇ ਵਿੱਚ ਆਪਦੇ ਪੇਰੈਂਟਸ ਨੂੰ ਵੀ ਰੋਲੇ, ਨਾ ਆਪ ਰੋਲੇ, ਆਪਦੀ ਜਵਾਨੀ ਰੋਲੇ। ਬਸ ਇਹੀ ਹੈ ਮੈਸੇਜ, ਹੋਰ ਤਾਂ ਬਸ ਕੋਈ ਨਹੀਂ।
ਹਾਂਜੀ, ਸੋ ਪੰਜਾਬੀ ਯੂਥ ਜਿਹੜੀ ਹੈ ਉਹ ਗਾਣੇ ਸੁਣਨਾ ਵੀ ਬਹੁਤ ਪਸੰਦ ਕਰਦੀ ਹੈ। ਤੁਹਾਨੂੰ ਵੀ ਸ਼ੌਂਕ ਹੈ ਪੰਜਾਬੀ ਗਾਣੇ ਸੁਣਨ ਦਾ?
ਹਾਂਜੀ, ਪੰਜਾਬੀ ਹਰੇਕ ਬੰਦੇ ਨੂੰ ਗਾਣਿਆਂ ਦਾ ਸ਼ੌਂਕ ਆ, ਸੁਣਨ ਦਾ, ਨੱਚਣ ਦਾ, ਗਾਉਣ ਦਾ, ਸੁਣਨ ਦਾ, ਗਾਣਿਆਂ ਦਾ ਸਾਰਿਆਂ ਨੂੰ ਸ਼ੌਂਕ ਹੈਗਾ ਹੀ ਆ।
ਤੁਹਾਡਾ ਫੇਵਰਿਟ ਪੰਜਾਬੀ ਸਿੰਗਰ ਕਿਹੜਾ ਹੈ?
ਫੇਵਰੇਟ ਸਿੰਗਰ ਦੋ ਆ ਮੈਡਮ, ਇੱਕ ਤਾਂ ਅਮਰਿੰਦਰ ਗਿੱਲ ਆ ਜੀ, ਉਹਦੀ ਕੋਈ ਕੰਟਰੋਵਰਸੀ ਨਹੀਂ, ਤੇ ਇੱਕ ਜਿਹਦੀ ਕੰਟਰੋਵਰਸੀ ਆ ਤੇ ਇਸ ਦੁਨੀਆ 'ਚ ਨਹੀਂ ਰਿਹਾ, ਸਿੱਧੂ ਮੂਸੇ ਵਾਲਾ।
ਤੁਸੀਂ ਸਿੱਧੂ ਬਾਈ ਦੇ ਲਈ ਕੀ ਕੁਝ ਕਹਿਣਾ ਚਾਹੋਗੇ ਕਿ ਜਿੱਦਾਂ ਉਹਨਾਂ ਦੇ ਨਾਲ ਜੋ ਵੀ ਹੋਇਆ, ਜੋ ਨਹੀਂ ਹੋਣਾ ਚਾਹੀਦਾ ਸੀਗਾ, ਤੇ ਅੱਜ ਉਹਦੇ ਪੇਰੈਂਟਸ ਜਿਸ ਹਾਲਾਤ ਦੇ ਵਿੱਚ ਹੈਗੇ ਨੇ, ਤੇ ਜੇਕਰ ਅੱਜ ਸਿੱਧੂ ਹੁੰਦਾ ਇਸ ਵਕਤ ਇਸ ਨਵੇਂ ਸਾਲ ਦੇ ਵਿੱਚ ਤਾਂ ਨਵੀਂ ਯੂਥ ਨੂੰ ਕੀ ਕੁਝ ਸਿੱਖਣ ਨੂੰ ਮਿਲਦਾ ਉਸ ਤੋਂ?
ਉਹਨਾਂ ਦਾ ਗਿਆਂ ਦਾ ਬਹੁਤ ਘਾਟਾ ਵਾ ਪੰਜਾਬ, ਪੂਰੇ ਪੰਜਾਬ ਨੂੰ, ਇੰਡਸਟਰੀ ਨੂੰ ਵੀ ਤੇ ਮਾਂ ਪਿਓ ਨੂੰ ਤਾਂ ਬਹੁਤ ਜ਼ਿਆਦਾ ਘਾਟਾ ਵਾ। ਉਹ ਜਿਹਾ ਸਿੰਗਰ ਮੈਂ ਸਮਝਦਾ ਨਹੀਂਗਾ ਕੋਈ ਜੰਮੂਗਾ ਦੁਬਾਰਾ, ਕਿਉਂਕਿ ਉਹਨੇ ਥੋੜ੍ਹੇ ਟਾਈਮ ਦੇ ਵਿੱਚ ਇੰਨੀਆਂ ਬੁਲੰਦੀਆਂ ਨੂੰ ਛੂਹ ਲਿਆ ਸੀਗਾ, ਜਿੱਥੋਂ ਤੱਕ ਆਪਣੇ ਪੰਜਾਬੀ ਸਿੰਗਰਾਂ ਦੇ 20-20 ਸਾਲ ਲੰਘ ਗਏ ਆ, ਉਹਨੇ 3-4 ਸਾਲਾਂ ਦੇ ਵਿੱਚ ਹਾਲੀਵੁੱਡ ਤੱਕ ਹੱਥ ਪਾ ਲਿਆ ਸੀਗਾ ਡਰੇਕ ਵਰਗਿਆਂ ਨਾਲ, ਤੇ ਮੈਨੂੰ ਲੱਗਦਾ ਨਹੀਂ ਕੋਈ ਉਹਦੇ ਵਰਗਾ ਹੋਰ ਸਿੰਗਰ ਜਨਮ ਲਊਗਾ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਸਿੱਧੂ ਦੀ ਜਿਹੜੀ ਤਰੱਕੀ ਆ ਉਹੀ ਸ਼ਾਇਦ ਉਸ ਦੀ ਮੌਤ ਦੀ ਵਜ੍ਹਾ ਬਣੀ ਆ?
ਹਾਂਜੀ, ਜ਼ਰੂਰ ਇਹੀ ਗੱਲ ਆ ਮੈਡਮ, ਜ਼ਿਆਦਾ ਤਰੱਕੀ ਕਰ ਗਿਆ ਕਰਕੇ ਹੀ ਉਹਦੇ ਜ਼ਿਆਦਾ ਐਨਮੀ ਬਣ ਗਏ ਤੇ ਉਹਦੀ ਜ਼ਿਆਦਾ ਤਰੱਕੀ ਉਹਨੂੰ ਖਤਮ ਕਰ ਗਈ।
ਤੁਹਾਡੇ ਨਾਲ ਗੱਲ ਕਰਕੇ ਸਾਨੂੰ ਬਹੁਤ ਵਧੀਆ ਲੱਗਿਆ। Thank you so ਮੱਚ, ਤੁਸੀਂ ਆਪਣਾ ਇੰਨਾ ਕੀਮਤੀ ਸਮਾਂ ਦਿੱਤਾ।
ਤੁਹਾਡੇ ਨਾਲ ਵੀ ਗੱਲ ਕਰਕੇ ਬਹੁਤ ਵਧੀਆ ਲੱਗਿਆ। Thank you madam, thank you, happy new year.
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਨੂੰ ਨਿਊ ਇਅਰ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਜੀ ਬਹੁਤ ਬਹੁਤ ਵਧਾਈ ਹੈ ਜੀ।
ਤੁਸੀਂ ਆਪਣਾ ਨਿਊ ਇਅਰ ਕਿਸ ਤਰੀਕੇ ਦੇ ਨਾਲ ਸੈਲੀਬ੍ਰੇਟ ਕਰ ਰਹੇ ਹੋ?
ਬਹੁਤ ਵਧੀਆ ਸੈਲੀਬ੍ਰੇਸ਼ਨ ਕਰ ਰਹੇ ਹਾਂ ਜੀ, ਠੰਡ 'ਚ ਬਹੁਤ ਮਜ਼ਾ ਆ ਰਿਹਾ, ਬਹੁਤ ਨਜ਼ਾਰਾ ਆ ਰਿਹਾ, ਤੁਹਾਨੂੰ ਵੀ ਪਤਾ ਬਹੁਤ ਨਜ਼ਾਰਾ ਆ ਰਿਹਾ ਜੀ। ਹਾਂਜੀ।
ਸੋ ਤੁਸੀਂ 2023 ਦੇ ਵਿੱਚ ਕਿਹੜੀ ਅਜਿਹੀ ਗਲਤੀ ਕੀਤੀ ਜੋ ਤੁਸੀਂ 24 ਦੇ ਵਿੱਚ ਨਹੀਂ ਰਿਪੀਟ ਕਰਨਾ ਚਾਹੋਗੇ?
ਜਿਹੜੇ ਆਪਣਾ ਦਿਲ ਦੇ ਕੋਲੇ ਆ ਕੇ ਉਹ ਕਰ ਜਾਂਦੇ, ਆਪਾਂ ਉਹ ਨਹੀਂ ਬੰਦੇ ਆਪਾਂ ਰੱਖਣੇ ਦਿਲ ਦੇ ਕੋਲੇ। ਆਪਾਂ ਵਧੀਆ ਯਾਰ ਦੋਸਤ ਵਧੀਆ ਬਣਾਵਾਂਗੇ, ਵਧੀਆ ਜਾਂ ਵਧੀਆ ਨੇਚਰ ਰੱਖਣਾ ਕਿ ਹਾਂ ਹੱਸ ਬੋਲ ਕੇ ਮਿੱਠਾ ਬੋਲਿਆ ਕਰਨਾ।
ਸੋ ਤੁਹਾਡੇ ਦਿਲ ਦੇ ਨੇੜੇ ਕੌਣ ਹੈ?
ਹਾਂਜੀ। ਮੇਰੇ ਦਿਲ ਦੇ ਨੇੜੇ ਬਸ ਹੁਣ ਇੱਕ ਹੀ ਕੁੜੀ ਆ ਬਸ, ਜਿਹੜੀ ਕਿ ਆਪਾਂ ਲਾਈਫ ਟਾਈਮ ਹੀ ਚਲਾਣੀ ਆ ਹੁਣ ਬਸ। ਨਾਮ ਰਹਿਣ ਦਿਓ, ਨਾਮ ਨਹੀਂ ਦੱਸਣਾ। ਹਾਂਜੀ।
ਯਾਰ ਦੋਸਤ ਦੇ ਵਿੱਚ ਕੌਣ ਹੈ ਤੁਹਾਡੇ ਦਿਲ ਦੇ ਨੇੜੇ?
ਯਾਰ ਦੋਸਤ ਦੇ ਵਿੱਚ ਆਪਣਾ ਇੱਕ ਹੈਗਾ, ਆਪਣਾ ਵੀ ਕੈਮਰਾਮੈਨ ਹੀ ਆ ਉਹ, ਫਿਲਮਾਂ 'ਚ ਆ ਉਹ, ਆਪਣਾ ਏਜੇ ਮੁੰਡਾ ਵਾ, ਆਪਣਾ ਬਹੁਤ ਕੋਲੇ ਆ, ਆਪਣਾ ਦਿਲ ਦੇ ਕੋਲ ਬਹੁਤ ਜ਼ਿਆਦਾ। ਹਾਂਜੀ।
ਤੁਸੀਂ ਆਪਣੇ ਮਾਪੇ ਦੀ ਪੂਰੀ ਸੇਵਾ ਕਰਦੇ ਹੋ?
ਹਾਂਜੀ ਹਾਂਜੀ, ਪੂਰੀ ਜੀ ਪੂਰੀ। ਹਾਂਜੀ।
ਤੇ 2024 ਸ਼ੁਰੂ ਹੋ ਚੁੱਕਿਆ ਹੈ, ਨਵਾਂ ਸਾਲ ਸ਼ੁਰੂ ਹੋ ਚੁੱਕਿਆ ਹੈ। ਸੋ ਤੁਸੀਂ ਯੂਥ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਆਪਣੇ ਮਾਪੇ ਦੀ ਜ਼ਿਆਦਾ ਕਦਰ ਨਹੀਂ ਕਰਦੇ ਹੈ ਨਾ, ਤੇ ਉਹਨਾਂ ਨੂੰ ਰੋਲ ਦਿੰਦੇ ਨੇ ਸੜਕਾਂ ਤੇ, ਸੋ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਾਈ ਰੋਲਣਾ ਨਹੀਂ ਚਾਹੀਦਾ ਯਾਰ, ਜਿਹਨੇ ਆਪਾਂ ਨੂੰ ਜਨਮ ਦਿੱਤਾ ਵਾ ਉਹਨੂੰ ਨਹੀਂ ਰੋਲਣਾ ਚਾਹੀਦਾ, ਕਿਉਂਕਿ ਹੁਣ ਉਹ ਬੁੱਢੇ ਹੋ ਗਏ ਆ, ਉਹਨਾਂ ਨੂੰ ਆਪਾਂ ਘੁਮਾਵਾਂਗੇ ਤਾਂ ਹੀ ਉਹ ਘੁੰਮਣਗੇ, ਐਵੇਂ ਤਾਂ ਕਿਉਂਕਿ ਛੋਟੇ ਹੁੰਦੇ ਉਹਨਾਂ ਨੇ ਆਪਣਾ ਉਂਗਲ ਫੜ ਕੇ ਘੁਮਾਇਆ ਵਾ। ਆਪਾਂ ਹੁਣ ਫਰਜ਼ ਆ ਕਿ ਹੁਣ ਆਪਾਂ ਪੈਸੇ ਕਮਾ ਰਹੇ ਹਾਂ, ਉਹਨਾਂ ਨੂੰ ਘੁਮਾਈਏ, ਹੁਣ ਆਪਾਂ ਕਿ ਇੱਧਰ ਲੈ ਕੇ ਜਾਈਏ, ਫਿਲਮਾਂ ਦਿਖਾਈਏ, ਕਿਤੇ ਵੀ ਲੈ ਕੇ ਚੱਲੀਏ, ਵਧੀਆ ਨੇਚਰ ਦਿਖਾਈਏ, ਵਧੀਆ ਉਹ ਕਰੀਏ, ਫੀਲ ਗੁੱਡ ਕਰਾਈਏ ਉਹਨਾਂ ਨੂੰ। ਹਾਂਜੀ।
ਸੋ ਮੇਰੀ ਪੂਰੀ ਸ਼ੁਭਕਾਮਨਾਵਾਂ ਹੈ ਕਿ ਤੁਹਾਡਾ ਇਹ ਨਿਊ ਇਅਰ ਬਹੁਤ ਵਧੀਆ ਜਾਵੇ and thank you so much ਸਾਡੇ ਨਾਲ ਗੱਲ ਕਰਨ ਦੇ ਲਈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਨੂੰ ਨਿਊ ਇਅਰ ਦੀਆਂ ਬਹੁਤ-ਬਹੁਤ ਵਧਾਈਆਂ।
ਤੁਹਾਨੂੰ ਵੀ ਹੈਪੀ ਨਿਊ ਇਅਰ।
ਤੁਸੀਂ ਆਪਣਾ ਨਿਊ ਇਅਰ ਕਿਸ ਤਰੀਕੇ ਦੇ ਨਾਲ ਸੈਲੀਬ੍ਰੇਟ ਕਰ ਰਹੇ ਹੋ?
ਅਸੀਂ ਬਹੁਤ ਅੱਛੀ ਤਰ੍ਹਾਂ ਕਰ ਰਹੇ ਹਾਂ। ਇੱਥੇ ਆਪਾਂ ਘੁੰਮਣ ਆਏ ਹਾਂ, ਕਰਨਾਲ ਤੋਂ ਆਏ ਹਾਂ ਬੇਸਿਕਲੀ, ਤੇ ਇੱਥੇ ਵੈਸੇ ਘੁੰਮਣ ਵੇਖਣ ਆਏ ਹਾਂ।
ਅੱਛਾ ਸਰ, ਤੁਸੀਂ ਆਪਣੇ ਇਸ ਨਿਊ ਇਅਰ ਨੂੰ ਕਿਸ ਤਰੀਕੇ ਦੇ ਨਾਲ ਵਧੀਆ ਸੋਚ ਦੇ ਨਾਲ ਮਤਲਬ ਮਨਾ ਰਹੇ ਹੋ?
ਹਾਂਜੀ। ਅਸੀਂ ਤੇ ਸਭ ਨੂੰ ਇਹ ਕਵਾਂਗੇ ਵੀ ਲੜਾਈ ਝਗੜਿਆਂ ਤੋਂ ਬਚੋ ਤੇ ਆਪਣੀ ਜ਼ਿੰਦਗੀ ਇੰਜੋਏ ਕਰੋ ਵਧੀਆ ਤਰੀਕੇ ਦੇ ਨਾਲ, ਤੇ ਕਿਸੇ ਨੂੰ ਮਾੜਾ ਚੰਗਾ ਨਾ ਬੋਲੋ ਕਿ ਆਪਾਂ ਇਸ ਦੁਨੀਆ ਦੇ ਵਿੱਚ ਆਏ ਹਾਂ ਤੇ ਆਪਣੀ ਜ਼ਿੰਦਗੀ ਇੰਜੋਏ ਕਰੋ, ਨਾ ਕਿ ਕਿਸੇ ਨੂੰ ਦੁੱਖ ਦਰਦ ਦੇਣ ਆਏ ਆ। ਤੇ ਵਧੀਆ ਤਰੀਕੇ ਨਾਲ ਜੀਓ, ਵਧੀਆ ਸਾਲ ਲੰਘੇ ਤੁਹਾਡਾ। ਤੇ ਵੈਸੇ ਪਿਛਲਾ ਵੀ ਬਹੁਤ ਅੱਛਾ ਲੰਘਿਆ, ਇਹ ਵਾਲਾ ਵੀ ਚੰਗਾ ਹੀ ਲੰਘਣਾ ਚਾਹੀਦਾ।
ਸੋ ਜਿਹੜੀ ਯੂਥ ਅੱਜ ਕੱਲ੍ਹ ਗਲਤ ਰਾਹ 'ਚ ਪਈ ਹੋਈ ਆ, ਤੇ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਨਵੇਂ ਸਾਲ ਦੇ ਵਿੱਚ ਉਹ ਕੀ ਅਜਿਹਾ ਕਰ ਸਕਦੇ ਨੇ ਆਪਣੇ ਮਾਪੇ ਦੇ ਲਈ ਜੋ ਕਿ ਉਹਨਾਂ ਨੂੰ ਲੈ ਕੇ ਟੈਨਸ਼ਨ ਦੇ ਵਿੱਚ ਰਹਿੰਦੇ ਨੇ?
ਯੂਥ ਤਾਂ ਬਹੁਤ ਕੁਛ ਕਰ ਸਕਦੇ ਨੇ, ਪਰ ਕਰਦੇ ਤੇ ਨਹੀਂ ਨਾ, ਮੰਨਦੇ ਨਹੀਂ, ਘਰ ਵਾਲਿਆਂ ਦੀ ਮਜਬੂਰੀ ਹੈ। ਤੇ ਇਸ ਕਰਕੇ ਹੀ ਤੇ ਕਵਾਂਗੇ ਵੀ ਸਾਰਾ ਯੂਥ ਸਮਝੇ ਇਸ ਗੱਲ ਨੂੰ ਤੇ ਆਪਣਾ ਵਧੀਆ ਜ਼ਿੰਦਗੀ ਇੰਜੋਏ ਕਰੇ, ਆ ਦਾਰੂ ਦੂਰੂ ਤੋਂ ਬਚੇ, ਨਸ਼ੇ ਪੱਤੇ ਤੋਂ ਬਚੇ। ਇਹ ਸਭ ਤੋਂ ਜ਼ਿਆਦਾ ਖਤਰਨਾਕ ਹੈ ਮਾਂ ਪਿਓ ਵਾਸਤੇ। ਬੱਚੇ ਤਾਂ ਚਲੋ ਆਪਣੀ ਉਹਦੇ ਵਾਸਤੇ ਖੁਸ਼ੀ ਵਾਸਤੇ ਪੀਂਦੇ ਨੇ ਇਹਨੂੰ, ਪਰ ਇਹ ਗਲਤ ਹੈ। ਆਪਣੇ ਥੋੜ੍ਹਾ ਜਿਹਾ ਆਪਣੇ ਮਾਂ ਪਿਓ ਬਾਰੇ ਵੀ ਧਿਆਨ ਮਾਰਨਾ ਚਾਹੀਦਾ ਹੈ।
ਸੋ ਤੁਸੀਂ ਪੰਜਾਬੀ ਗਾਣੇ ਸੁਣਨਾ ਪਸੰਦ ਕਰਦੇ ਹੋ?
ਹਾਂਜੀ, ਅਸੀਂ ਹੈ ਹੀ ਪੰਜਾਬੀ ਤੇ ਪੰਜਾਬੀ ਸੁਣਾਂਗੇ।
ਤੇ ਤੁਹਾਡਾ ਫੇਵਰਟ ਸਿੰਗਰ ਕਿਹੜਾ ਹੈ ਪੰਜਾਬ?
ਸਾਡਾ ਤੇ ਹੁਣ ਫੇਵਰਟ ਸਿੰਗਰ ਰਹਿ ਹੀ ਨਹੀਂ ਗਿਆ, ਗੁਜ਼ਰ ਗਿਆ ਵਿਚਾਰਾ ਸਿੱਧੂ ਮੂਸੇ ਵਾਲਾ ਸੀ, ਮਰ ਗਿਆ, ਹੁਣ ਕੀ ਕਰੀਏ? ਉਹਦੇ ਬੜਾ ਦੁੱਖ ਹੈ ਉਹਦੇ ਵਾਸਤੇ, ਨਹੀਂ ਤੇ ਹੁਣ ਤੱਕ ਤੇ ਉਹਨਾਂ ਬਹੁਤ ਗਾਣੇ ਕੱਢ ਦੇਣੇ ਹਨ।
ਤੁਹਾਡੇ ਮੁਤਾਬਕ ਜੇ ਸਿੱਧੂ ਹੁਣ ਹੁੰਦਾ ਤਾਂ ਅੱਜ ਜਿਹੜੀ ਯੂਥ ਹੈ ਉਹ ਕਿਹੜੇ ਰਾਹ ਤੇ ਤੱਕ ਹੁੰਦੀ?
ਯੂਥ ਤੇ ਦੇਖੋ ਜੀ ਆਪਣੀ ਕਰਦੀ ਹੈ ਮਰਜ਼ੀ, ਇਹ ਤੇ ਕਹਿਣ ਦੀਆਂ ਗੱਲਾਂ ਨੇ ਵੀ ਆਪਾਂ ਉਹਦੇ ਪਿੱਛੇ ਜਾਣਾ ਹੈ। ਇਹ ਤੇ ਚਲੋ ਇੰਜੋਏ ਵਾਸਤੇ ਸਾਰੇ ਹੀ ਗਾਣੇ ਬੋਲਦੇ ਨੇ ਤੇ ਇਹ ਤੇ ਆਪਣੀ ਮਰਜ਼ੀ ਕਰਦੇ ਨੇ, ਕਿਸੇ ਦੀ ਕੋਈ ਨਹੀਂ ਮੰਨਦਾ।
ਤੇ ਜੋ ਸਿੱਧੂ ਦੇ ਨਾਲ ਹੋਇਆ ਤਾਂ ਤੁਹਾਡੇ ਮੁਤਾਬਕ ਉਹ ਹੋਣਾ ਚਾਹੀਦਾ ਸੀ ਕਿ ਨਹੀਂ?
ਹੋਣਾ ਤੇ ਨਹੀਂ ਚਾਹੀਦਾ, ਉਹ ਵੀ ਕਿਸੇ ਮਾਂ ਦਾ ਪੁੱਤਰ ਹੈ, ਇਕੱਲਾ ਇਕੱਲਾ ਸੀ, ਹੋਣਾ ਤੇ ਨਹੀਂ ਚਾਹੀਦਾ, ਬਹੁਤ ਗਲਤ ਹੋਇਆ ਹੈ। ਵੈਸੇ ਕਰਨਾ ਨਹੀਂ ਸੀ ਚਾਹੀਦਾ। ਚਲੋ ਜੋ ਮਹਾਰਾਜ ਨੂੰ ਹੁਕਮ ਹੈ, ਕੀ ਕਰ ਸਕਦੇ ਆ।
Thank you so ਮੱਚ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਨਵੇਂ ਸਾਲ ਤੇ ਲੋਕਾਂ ਦੀ ਨਵੀਂ ਸੋਚ। ਤੇ ਤੁਸੀਂ ਨਵੇਂ ਸਾਲ ਨੂੰ ਲੈ ਕੇ ਕੀ ਕੁਝ ਨਵਾਂ ਸੋਚ ਕੇ ਲੈ ਕੇ ਆਏ ਹੋ, ਇਸ ਨੂੰ ਲੈ ਕੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰ ਸਕਦੇ ਹੋ। ਉਦੋਂ ਤੱਕ ਤੁਸੀਂ ਦੇਖਦੇ ਰਹੋ ਡੇਲੀ ਪੋਸਟ ਪੰਜਾਬੀ।